ludhiana ਦੇ ਵਿੱਚ ਅੱਜ ਦਿਲਜੀਤ ਦੋਸਾਂਝ ਦਾ ਸ਼ੋਅ ਹੋ ਰਿਹਾ ਵਾ, ਤਾਂ ਬਹੁਤ ਸਾਰੇ ਫੈਨਸ ਜਿਹੜੇ ਦਿਲਜੀਤ ਦੇ ਇਸ ਸ਼ੋਅ ਨੂੰ ਦੇਖਣ ਦੇ ਲਈ ਪਹੁੰਚ ਰਹੇ ਨੇ। ਤਾਂ ਦਿਲਜੀਤ ਜਿਹੜੇ ਗੀਤ ਗਾਉਂਦਾ ਵਾ, ਉਹ ਗੀਤ ਜਿਹੜੇ ਲਿਖੇ ਹੋਏ ਨੇ ਉਹ Balvir Boparai ਦੇ ਲਿਖੇ ਨੇ। ਸਾਡੇ ਨਾਲ Balvir Boparai ਮੌਜੂਦ ਨੇ, ਉਹ ਵੀ ਅੱਜ ਸ਼ੋਅ ਵੇਖਣ ਦੇ ਲਈ ਖਾਸ ਪਹੁੰਚੇ ਨੇ। ਅ, ਬਲਬੀਰ ਜੀ, ਪਹਿਲਾਂ ਤਾਂ ਦੱਸੋ ਕਿ ਸ਼ੋਅ ਦੇਖਣ ਲਈ ਪਹੁੰਚੇ ਕਿ ਦਿਲਜੀਤ ਨੇ ਬੁਲਾਇਆ? ਪਹਿਲਾਂ ਤਾਂ ਦੱਸ ਦਿਓ
ਦਿਲਜੀਤ ਨੇ ਬੁਲਾਇਆ। ਤੇ ਅਸਲ ਵਿੱਚ ਮੈਂ ਕਹਿ ਰਿਹਾ ਹੁੰਦਾ, ਮੈਂ ਦਿਲਜੀਤ ਨੇ ਪਹਿਲਾਂ ਮੇਰੇ ਬਹੁਤ ਗੀਤ ਗਾਏ ਨੇ, ਉਹਦੇ ਹੋਰ ਵੀ ਗੀਤਕਾਰਾਂ ਨੇ ਬੜੇ ਗੀਤ ਲਿਖੇ ਨੇ, ਬੜੇ ਸੋਹਣੇ ਸੋਹਣੇ ਗੀਤ ਆ ਬਾਕੀ ਗੀਤਕਾਰਾਂ ਦੇ ਵੀ। ਤੇ ਸਾਡੇ ਗੀਤਾਂ ਨੂੰ ਸਾਡੀ ਜੋੜੀ ਨੇ ਜਿਹੜੇ ਕੰਮ ਕੀਤੇ ਆ, ਉਹ ਬੜਾ ਪੰਜਾਬੀਆਂ ਨੇ ਬੜਾ ਪਿਆਰ ਦਿੱਤਾ ਹੋਇਆ ਤੇ ਅੱਜ ਕੱਲ੍ਹ ਸਤਿਕਾਰ ਦੇ ਰਹੇ ਨੇ। ਉਦੋਂ ਇਸ ਕਰਕੇ ਲੱਗਦਾ ਵੀ ਕਿਤੇ ਸਾਰੇ ਗੀਤ ਮੈਂ ਕਿਹਾ ਦਿਲਜੀਤ
ਕਿਹੜਾ ਕਿਹੜਾ ਗੀ- ਗੀਤ ਜਿਹੜਾ ਦਿਲਜੀਤ ਨੇ ਖਾਸ ਗਾਏ ਨੇ, ਉਹ ਤੁਸੀਂ ਦੱਸ ਦਿਓ।
ਦਿਲਜੀਤ ਨੇ ਬਹੁਤ ਗਾਣੇ ਗਾਏ ਨੇ, ਹਾਏ ਨੀ ਤੇਰੇ ਹੈਪੀ ਬਰਥਡੇ ਤੇ, ਇਸ਼ਕ ਦਾ ਊੜਾ ਆੜਾ, ਆਗੇ ਪੱਗਾਂ ਪੋਚੀਆਂ ਵਾਲੇ, ਨੱਚਦੀਆਂ ਲੜਾਂ ਕੁਆਰੀਆਂ, ਧੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ, ਤੇ ਬਹੁਤ ਗਾਣੇ ਆ। ਤੇ ਬਸ ਇਹੀ ਆ, ਵਾਹਿਗੁਰੂ ਦਾ ਸ਼ੁਕਰਾਨਾ ਤੇ ਇਸ ਮੁਕਾਮ ਤੇ ਪਹੁੰਚ ਕੇ ਦਿਲਜੀਤ ਬੜੀ ਖੁਸ਼ੀ ਆ।
ਇਸ ਮੁਕਾਮ ਤੇ ਪਹੁੰਚਿਆ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਤੁਹਾਡੇ ਲਿਖੇ ਹੋਏ ਗੀਤਾਂ ਨੂੰ ਗਾ ਕੇ ਇਸ ਮੁਕਾਮ ਤੇ ਪਹੁੰਚਣਾ?
ਬਹੁਤ ਬਹੁਤ ਮਾਣ ਮਿਲਦਾ, ਬਹੁਤ ਹੀ ਮਾਣ ਸਤਿਕਾਰ ਹਮੇਸ਼ਾ। ਜਿਹੜੇ ਸਾਡੇ ਜਿਹਨਾਂ ਨੇ ਸਾਡੇ ਗੀਤ ਸੁਣੇ ਉਹਨਾਂ ਨੇ ਤਾਂ ਦੇਣਾ ਹੀ ਦੇਣਾ, ਦਿਲਜੀਤ ਵੀ ਨਹੀਂ ਭੁੱਲਿਆ। ਦਿਲਜੀਤ ਹਮੇਸ਼ਾ ਸ਼ੋਅ ਦੇ ਉੱਪਰ ਜਿੱਥੇ ਵੀ ਸ਼ੋਅ ਕਰਦਾ ਹਮੇਸ਼ਾ ਇਹ ਸਤਿਕਾਰ ਦਿੰਦਾ ਤੇ ਉਹਦਾ ਵਡੱਪਣ ਆ, ਉਹ ਬਹੁਤ ਕਮਾਲ ਦਾ ਕਲਾਕਾਰ ਆ।
ਅ, ਕਿਸ ਤਰ੍ਹਾਂ ਦੀ ਮੁਲਾਕਾਤ ਤੁਹਾਡੀ ਰਹਿੰਦੀ ਹੈ ਦਿਲਜੀਤ ਦੀ? ਪਹਿਲਾ ਗੀਤ ਕਿਹੜਾ ਸੀ ਜਿਹੜਾ ਦਿਲਜੀਤ ਨੇ ਤੁਹਾਡਾ ਗਾਇਆ ਸੀ, ਲਿਖਿਆ?
ਦਿਲਜੀਤ ਨੇ ਮੇਰੀ ਪੂਰੀ ਐਲਬਮ ਗਾਈ ਸੀ ਇਸ਼ਕ ਦਾ ਊੜਾ ਆੜਾ, ਉਹ ਚ ਗਾਣਾ ਬਹੁਤ ਹਿੱਟ ਹੋ ਗਿਆ ਸੀ ਟੁੱਟ ਜੂ ਤੜਾਕ ਕਰਕੇ, ਤੇ ਉਹ ਉਸੇ ਐਲਬਮ ਤੋਂ ਹੀ ਦਿਲਜੀਤ ਆਪਣੇ ਸ਼ੋਅ ਸ਼ੁਰੂ ਕਰ ਲਏ ਸੀ ਉਹਨੇ। ਉਹ
ਤੇ ਕਿਸ ਤਰ੍ਹਾਂ ਮੁਲਾਕਾਤ ਦਿਲਜੀਤ ਦੀ ਤੁਹਾਡੇ ਨਾਲ ਹੋਈ ਸੀ, ਇਹ ਥੋੜੀ ਕਰਨਾ ਪਊ।
ਉਹ ਨਾ ਮੁਲਾਕਾਤ ਉਹ ਦਿਲਜੀਤ ਧੂਰਕੋਟੀਏ ਭਾਜੀ ਨਾਲ ਆਇਆ ਸੀਗਾ ਮਿਊਜ਼ਿਕ ਕੰਪਨੀ ਦੇ ਵਿੱਚ, ਤੇ ਉੱਥੇ ਉਹਦੀ ਜਦੋਂ ਰਿਕਾਰਡਿੰਗ ਸਟਾਰਟ ਕੀਤੀ ਤੇ ਧੂਰਕੋਟੀਏ ਭਾਜੀ ਦੁਨੀਆ ਤੇ ਐਸੇ ਹੈ ਨਹੀਂ ਹੁਣ, ਚਲੇ ਗਏ, ਬਹੁਤ ਅੱਛੇ ਰਾਈਟਰ ਹੋਏ ਨੇ ਭਾਜੀ, ਤੇ ਉਹ ਉਹਨਾਂ ਦੇ ਥਰੂ ਉੱਥੇ ਪਹੁੰਚੇ ਸੀਗੇ ਕੰਪਨੀ।
ਮੋਟਰਸਾਈਕਲ ਦਾ ਕਿੱਸਾ ਤੁਸੀਂ ਥੋੜੀ ਦੇਰ ਪਹਿਲਾਂ ਦੱਸ ਰਹੇ ਸੀ, ਉਹ ਕਿੱਸਾ ਕੀ ਸੀਗਾ ਮੋਟਰਸਾਈਕਲ ਵਾਲਾ?
ਉਹ ਮੈਂ ਦੱਸ ਰਿਹਾ ਸੀ ਵੀ ਉਹ ਨਾ ਇਸ਼ਕ ਦਾ ਊੜਾ ਆੜਾ ਜਦੋਂ ਐਲਬਮ ਤੇ ਉਦੋਂ ਪੋਸਟਰ ਲੱਗਦੇ ਹੁੰਦੇ ਸੀਗੇ, ਦੀਵਾਰਾਂ ਤੇ ਪੋਸਟਰ ਲੱਗ ਜਾਂਦੇ ਸੀ। ਤੇ ਅਸੀਂ ਕਿਤੋਂ ਆਏ ਸੀ, ਮੈਂ ਤੇ ਦਿਲਜੀਤ ਦਿਲਜੀਤ ਦੇ ਮੋਸਟਲੀ ਫਿਰ ਪੱਗ ਲਾ ਕੇ ਨਾ ਪਰਨਾ ਬੰਨ ਲੈਂਦਾ ਹੁੰਦਾ ਤੇ ਛੋਟਾ ਜਿਹਾ ਸਾਫਾ ਕਹਿ ਦਈਏ ਆਪਾਂ ਨਾ, ਤੇ ਉਹ ਕਹਿੰਦਾ ਭਾਜੀ ਇੱਦਾਂ ਚੱਲਦਾ ਕੋਈ ਗੱਲ ਨਹੀਂ। ਹਾਲੇ ਪੋਸਟਰ ਲੱਗੇ ਹੋਏ ਸੀਗੇ, ਮਤਲਬ ਉਹਦੇ ਪੋਸਟਰ ਲੱਗਣ ਦੇ ਨਾਲ ਇੰਨੀ ਪਹਿਚਾਣ ਬਣ ਗਈ। ਅਸੀਂ ਜਿਹੜੀਆਂ ਗਲੀਆਂ ਵਿੱਚੋਂ ਲੁਧਿਆਣੇ ਵਿੱਚ ਲੰਘੀ ਹੈ ਨਾ, ਤੇ ਲੋਕ ਦੇਖ ਕੇ ਦੱਸਦੇ ਸੀ ਯਾਰ ਕਹਿੰਦੇ ਮੁੰਡਾ ਉਹੀ ਲੰਘ ਗਿਆ ਜਿਹਦੀ ਨਵੀਂ ਰੀਲ ਆਈ ਆ ਦਿਲਜੀਤ ਦੀ, ਨਵੀਂ ਰੀਲ ਆਈ ਆ, ਇਸ ਤਰ੍ਹਾਂ ਗੱਲਾਂ ਹੁੰਦੀਆਂ ਸੀ। ਤੇ ਮੈਂ ਕਿਹਾ ਦਿਲਜੀਤ ਯਾਰ ਥੋੜ੍ਹਾ ਪਿੱਛੇ ਬਹਿ ਜਾ, ਮੈਂ ਚਲਾ ਲੈਣਾ। ਤੇ ਕਹਿੰਦਾ ਨਹੀਂ ਭਾਜੀ ਕੋਈ ਗੱਲ ਨਹੀਂ, ਲੈਣ ਦੋ ਨਜ਼ਾਰੇ।
ਮੋਟਰਸਾਈਕਲ ਕਿਹੜਾ ਸੀ? ਕਹਿੰਦਾ ਯਾਮਾ ਮੋਟਰਸਾਈਕਲ ਸੀ ਉਸ ਵੇਲੇ।
ਯਾਮ ਯਾਮਾ ਸੀਗਾ। ਹਾਂਜੀ।
ਤਾਂ ਫਿਰ ਲੋਕ ਫਿਰ ਦੇਖ ਕੇ ਫੋਟੋ ਖਿਚਾਣ, ਉਹ ਤਾਂ ਫੋਟੋ ਵੇਖ ਘੱਟ ਹੀ ਹੁੰਦੀ ਸੀ ਫੋਟੋ ਖਿਚਾਉਣ ਨੂੰ,
ਨਹੀਂ ਨਹੀਂ ਫੋਟੋ ਨਹੀਂ, ਅਸੀਂ ਤਾਂ ਉਦੋਂ ਅਸੀਂ ਤਾਂ ਲੰਘੇ ਜਾ ਰਹੇ ਸੀਗੇ, ਸਲੋ ਜਾ ਰਹੇ ਸੀ, ਮਤਲਬ ਜ਼ਿਆਦਾ ਕਾਹਲੀ ਵਿੱਚ ਨਹੀਂ ਸੀ।
ਲੋਕ ਪਛਾਣਦੇ ਸੀ ਕਿ ਦਿਲਜੀਤ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ, ਇੱਕ ਜਣਾ ਪਛਾਣ ਲੈਂਦੀ, ਬਾਕੀ ਨੂੰ ਦੱਸ ਦਿੰਦਾ ਸੀਗਾ। ਮਤਲਬ ਇੰਨਾ ਐਕਸਾਈਟਮੈਂਟ ਹੁੰਦੀ ਸੀ ਆਪਣੇ ਪੰਜਾਬੀ ਮਾਂ ਬੋਲੀ ਜਿਹੜੇ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ ਨਾ, ਦੇਖ ਕੇ ਵੀ ਆਰਟਿਸਟ ਵੀ ਯਾਰ ਵੀ ਲੰਘਿਆ ਇਹਨਾਂ ਸਤਿਕਾਰ ਪਿਆਰ, ਤੇ ਅੱਜ ਤਾਂ ਬਾਬੇ ਦੀ ਕਿਰਪਾ ਹੋ ਗਈ ਪੂਰੀ।
ਬੋਪਰਾਏ ਨੂੰ ਕਿਸ ਤਰ੍ਹਾਂ ਦਿਲਜੀਤ ਪਸੰਦ ਕਰਦਾ, ਕਿਉਂਕਿ ਉਹ ਤੁਹਾਡੇ ਲਿਖੇ ਹੋਏ ਗੀਤ ਅੱਜ ਉਹ ਮਾਣ ਮਹਿਸੂਸ ਕਰਦਾ, ਇਸ ਮੁਕਾਮ ਤੇ ਪਹੁੰਚਿਆ ਵਾ। ਤੁਹਾਡੀ ਅਕਸਰ ਗੱਲਬਾਤ ਹੁੰਦੀ ਜਾਂ ਮੁਲਾਕਾਤ ਹੁੰਦੀ, ਕਿਸ ਤਰ੍ਹਾਂ ਹੁੰਦੀ ਹੈ ਮੁਲਾਕਾਤ?
ਬਸ ਮੈਂ ਉਹਨੂੰ ਛੋਟਾ ਭਰਾ ਸਮਝਦਾ, ਉਹ ਮੈਨੂੰ ਵੱਡਾ ਭਰਾ ਸਮਝਦਾ, ਤੇ ਇਦੂੰ ਵੱਡਾ ਪਿਆਰ ਕੋਈ ਹੋ ਹੀ ਨਹੀਂ ਸਕਦਾ।
ਕੀ ਮੈਸੇਜ ਦੇਣਾ ਚਾਹੋਗੇ ਅੱਜ ludhiana ਦੇ ਵਿੱਚ ਆ ਪੋਸਟਰ ਲੱਗੇ ਨੇ, ਹੋਰਡਿੰਗ ਲੱਗੇ ਨੇ, ਆ ਗਏ ਪੰਜਾਬੀ ਹੋਏ, ਤਾਂ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋਇਆ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬੜਾ ਦਿਲਜੀਤ ਨੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਕਿਹਾ ਪੰਜਾਬੀ ਆ ਗਏ ਹੋਏ, ਪੰਜਾਬੀ ਛਾ ਗਏ ਹੋਏ, ਹਨਾ, ਬਹੁਤ ਵੱਡਾ ਸਲੋਗਨ ਬਣ ਗਿਆ ਇਹ। ਤੇ ਅੱਜ ਦਿਲਜੀਤ ਆਪਣੇ ਪਰਿਵਾਰ ਦੇ ਵਿੱਚ, ਆਪਣੇ ਘਰ ਦੇ ਵਿੱਚ, ludhiana ਦੇ ਵਿੱਚ ਸਾਡਾ ਘਰ ਵਾ, ਅਸੀਂ ਇੱਥੇ ਸਟਰਗਲ ਬਹੁਤ ਕੀਤੀ ਆ ਤੇ ਇੱਥੇ ਪਹੁੰਚੇ ਆ ਤੇ ਬੜਾ ਚੰਗਾ ਲੱਗ ਰਿਹਾ, ਬਹੁਤ ਹੀ ਵਧੀਆ ਲੱਗ ਰਿਹਾ। ਮੈਂ
ਪੁਰਾਣੀਆਂ ਯਾਦਾਂ ਕੋਈ ਦਿਲਜੀਤ ਸਾਂਝੀਆਂ ਕਰਦਾ ਤੁਹਾਡੇ ਨਾਲ ਕੋਈ ਗੱਲ?
ਮੈਂ ਯਾਦਾਂ ਤਾਂ ਬਹੁਤ ਨੇ, ਮੈਂ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਕਈ ਲੋਕ ਨਾ, ਕਈ ਆਰਟਿਸਟ ਆਪਣੀ ਕਈ ਛੋਟੀ ਸੋਚ ਕਰਕੇ ਕਲਾਕਾਰਾਂ ਨੂੰ ਮਾੜਾ ਬੋਲਦੇ ਰਹਿੰਦੇ ਆ, ਉਹ ਨਾ ਬੋਲਿਆ ਕਰੋ। ਪਹਿਲਾਂ ਮੂਸੇ ਵਾਲੇ ਬਾਰੇ ਬੋਲੀ ਗਏ, ਫਿਰ ਹੁਣ ਦਿਲਜੀਤ ਬਾਰੇ ਕਈ ਬੋਲੀ ਜਾਂਦੇ ਆ। ਮੈਂ ਉਹਨਾਂ ਨੂੰ ਅੱਗੇ ਅਰਦਾਸ ਕਰਦਾ, ਰਿਕੁਐਸਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਸੁਮੱਤ ਬਖਸ਼ੇ ਸੱਚੇ ਪਾਤਸ਼ਾਹ, ਕਿ ਕਿਸੇ ਵਾਸਤੇ ਮਾੜਾ ਨਾ ਬੋਲਿਆ ਕਰੋ। ਕਿਉਂਕਿ ਅੱਜ ਕੱਲ੍ਹ ਇਹ ਕੰਮ ਹੋ ਗਿਆ, ਜਦੋਂ ਤੁਸੀਂ ਕਿਸੇ ਬਾਰੇ ਮਾੜਾ ਬੋਲਦੇ ਹੋ ਨਾ, ਤੁਸੀਂ ਆਪਦੇ ਜਿਹੜੇ ਪਹਿਲੇ ਮੁਕਾਮ ਤੇ ਹੁੰਦੇ ਹੋ, ਤੁਸੀਂ ਉੱਥੋਂ ਥੱਲੇ ਜਾ ਵੜਦੇ ਹੋ। ਤੇ ਮੂਸੇ ਵਾਲੇ ਬਾਰੇ ਬੋਲ ਕੇ ਜਾਂ ਦਿਲਜੀਤ ਬਾਰੇ ਮਾੜਾ ਬੋਲ ਕੇ ਉਹ ਉਹ ਲੋਕ ਉਹਨਾਂ ਦੇ ਮੁਕਾਮ ਨੂੰ ਨਹੀਂ ਛੋਹ ਪਾਏ, ਉਦੋਂ ਥੱਲੇ ਜਾ ਵੜੇ। ਇਸ ਕਰਕੇ ਮਿਹਨਤ ਵੱਲ ਧਿਆਨ ਦਿਆ ਕਰੋ।
ਤੇ ਤੁਸੀਂ ਗੀਤ ਲਿਖਦੇ ਹੋ, ਗੀਤ ਗਾਉਂਦੇ ਵੀ ਹੈਗੇ ਹੋ। ਅੱਜ ਕੱਲ੍ਹ ਦੇ ਗੀਤ ਨਾਲ ਲੁੱਚਰ ਗਾਇਕੀ ਗਾਇਕੀ ਵਾਲੇ ਆ ਗਏ ਆ, ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ। ਇਸ ਤਰ੍ਹਾਂ ਦੇ ਗੀਤਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਪ੍ਰਸ਼ਾਸਨ ਵੀ ਕਹਿੰਦਾ ਕਿ ਇਸ ਤਰ੍ਹਾਂ ਦੇ ਗੀਤ ਨਾ ਗਾਓ, ਬੁੱਧੀਜੀਵੀ ਕਹਿੰਦੇ ਕਿ ਇਸ ਤਰ੍ਹਾਂ ਦੇ ਗੀਤ ਨਾ ਗਾਓ ਤਾਂ ਕਿ ਅਸੀਂ ਇਹ ਮਾਹੌਲ ਨਾ ਖਰਾਬ ਕਰੀਏ।
ਦੇਖੋ, ਗੱਲ ਇਹ ਨਹੀਂ ਹੈਗੀ, ਹਿੰਸਕ ਗੱਲਾਂ ਤਾਂ ਨਹੀਂ ਕਰਨੀ ਚਾਹੀਦੀਆਂ, ਉਹਦੇ ਨਾਲ ਪ੍ਰਭਾਵ ਤਾਂ ਮਾੜਾ ਪੈਂਦਾ ਹੀ ਆ। ਪਰ ਸਾਡੇ ਪੰਜਾਬੀਆਂ ਦਾ ਸ਼ੁਰੂ ਤੋਂ ਹੀ ਸੁਭਾਅ ਰਿਹਾ ਵਾ ਇਹ ਇੱਕ ਸਾਡੇ ਗੁਰੂ ਸਾਹਿਬ ਨੇ ਆਖਿਆ ਤੁਹਾਡੇ ਕੋਲ ਇੱਕ ਹਥਿਆਰ ਹੋਣਾ ਬਹੁਤ ਜ਼ਰੂਰੀ ਆ, ਪਰ ਹਥਿਆਰ ਦਾ ਇਹ ਨਹੀਂ ਗਾ ਵੀ ਅਸੀਂ ਲੋਕਾਂ ਨੂੰ ਮਾਰਦੇ ਫਿਰੀਏ। ਤੇ ਹਥਿਆਰ ਇੱਕ ਤੁਹਾਡੀ ਸੈਲਫ ਡਿਫੈਂਸ ਵਾਸਤੇ ਆ ਨਾ, ਤੁਹਾਡੀ ਸੈਲਫ ਉਹਦੇ ਵਾਸਤੇ ਸੁਰੱਖਿਆ ਵਾਸਤੇ ਹੁੰਦਾ ਵਾ। ਤੇ ਜਦੋਂ ਉਸ ਚੀਜ਼ ਦੇ ਮਾੜੇ ਨਤੀਜੇ ਨਿਕਲਦੇ, ਉਹੀ ਮਾੜੇ ਹੁੰਦੇ ਆ। ਮੈਂ ਕਹਿੰਦਾ ਵੀ ਜੇ ਸਮਾਜ ਨੂੰ ਚੰਗੀ ਸੇਧ ਦੇ ਦੇਣ ਵਾਲੇ ਗਾਣੇ ਮਾਰਕੀਟ ਵਿੱਚ ਆਉਣ ਤਾਂ ਉਹਨਾਂ ਦੀ ਉਮਰ ਲੰਬੀ ਹੁੰਦੀ ਆ।
ਇਹ ਦਿਲਜੀਤ ਨੂੰ ਅੱਜ ਸਰਪ੍ਰਾਈਜ਼ ਦੇ ਰਹੇ ਹੋ ਤੁਸੀਂ, ਅੱਜ ਮਿਲਣਾ ਦੇਖੂਗਾ ਦਿਲਜੀਤ ਤੁਹਾਨੂੰ, ਸਟੇਜ ਤੇ ਜਾਓਗੇ ਤੁਸੀਂ?
ਨਹੀਂ ਨਹੀਂ ਸਰ, ਨਹੀਂ ਪਤਾ ਇਹਨਾਂ ਨੂੰ।
ਅਰੇ ਪਤਾ ਸਟੇਜ ਤੇ ਜਾਓਗੇ ਫਿਰ ਦਿਲਜੀਤ ਦੇ ਨਾਲ?
ਹਾਂਜੀ, ਨਹੀਂ ਨਹੀਂ, ਸਟੇਜ ਤੇ ਤਾਂ ਕਿਤੇ ਉਹਨਾਂ ਦਾ ਸੈਟਿੰਗ ਕੀਤੀ ਹੋਈ ਆ, ਸਟੇਜ ਵਾਲੀ ਕੋਈ ਗੱਲ ਨਹੀਂ ਕਿ ਅਸੀਂ ਆਫ ਸਟੇਜ ਫਿਰ ਮਿਲਦੇ ਰਹਿੰਦੇ ਆ ਜੀ।
ਤਾਂ ਬਿਲਕੁਲ ਇਹ ਸਨ Balvir Boparai ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ludhiana ਦੇ ਸ਼ੋਅ ਦੇ ਵਿੱਚ ਪਹੁੰਚੇ ਨੇ। ਕੁਛ ਹੀ ਦੇਰ ਬਾਅਦ ਇਹ ਸਟੇਜ ਜਿਹੜੀ ਆ ਸ਼ੁਰੂ ਹੋ ਜਾਏਗੀ, ਦਿਲਜੀਤ ਦੋਸਾਂਝ ਸਟੇਜ ਤੇ ਹੋਵੇਗਾ ਤਾਂ ਸਾਹਮਣੇ Balvir Boparai ਹੋਵੇਗਾ, ਕਿਉਂਕਿ ਇਹ ਗੀਤ ਜਿਹੜੇ ਨੇ ਜੋ ਦਿਲਜੀਤ ਗਾਉਂਦਾ ਵਾ ਉਹ Balvir Boparai ਦੇ ਲਿਖੇ ਹੋਏ ਨੇ। ਇਸ਼ਕ ਦਾ ਊੜਾ ਐੜਾ ਜਿਹੜੀ ਐਲਬਮ ਆਈ ਸੀ ਉਹ ਦਿਲਜੀਤ Balvir Boparai ਦੀ ਲਿਖੀ ਹੋਈ ਐਲਬਮ ਸੀਗੀ, ਤਾਂ ਉਸ ਤੇ ਗੀਤ ਜਿਹੜਾ ਵਾ ਦਿਲਜੀਤ ਦੋਸਾਂਝ ਗਾਉਂਦਾ। ਅੱਜ ਮਾਣ ਮਹਿਸੂਸ ਕਰਦਾ ਵਾ ਦਿਲਜੀਤ ਦੋਸਾਂਝ, ਕਿਉਂਕਿ Balvir Boparai ਨੇ ਹੀ ਉਸ ਨੂੰ ਆਸਮਾਨ ਤੇ ਪਹੁੰਚਾਇਆ, ਇਸ ਬੁਲੰਦੀਆਂ ਤੇ ਪਹੁੰਚਾਇਆ ਕਿ ਅੱਜ ਦਿਲਜੀਤ ਦਾ ਨਾਮ ਵਿਦੇਸ਼ਾਂ ਤੱਕ ਚਮਕ ਰਿਹਾ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.